ਮੈਂ ਜੋਗਿੰਦਰਪਾਲ ਸ਼ਰਮਾ, ਵਿਸ਼ਵ ਹਿੰਦੂ ਸ਼ਕਤੀ ਤੋਂ ਰਾਸ਼ਟਰੀ ਅਧਿਅਕਸ਼। ਵਿਸ਼ਵ ਹਿੰਦੂ ਸ਼ਕਤੀ ਇੱਕ ਸੰਗਠਨ ਜਿਹੜਾ ਵਾ, ਉਹ ਧਰਮ ਦਾ ਪ੍ਰਚਾਰ, ਹਿੰਦੂ ਧਰਮ ਦਾ, ਸਨਾਤਨ ਧਰਮ ਦਾ ਪ੍ਰਚਾਰ।
ਚਿਰਾਂ ਤੋਂ ਨਹਿਰੀ ਪਾਣੀ ਉਡੀਕ ਰਹੇ ਕਿਸਾਨਾਂ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਖਰ ਸੁਣੀ, ਜਿਨ੍ਹਾਂ ਦੇ ਯਤਨਾਂ ਸਦਕਾ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਲਈ ਨਾ ਤਾਂ ਟਿਊਬਵੈੱਲ ਚਲਾਉਣ ਦੀ ਲੋੜ ਪੈਂਦੀ ਹੈ ਤੇ ਨਾ ਹੀ ਪਾਣੀ ਦੀ ਕਿੱਲਤ ਕਾਰਨ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ। ਫਸਲਾਂ ਦੀ ਸਿੰਚਾਈ ਲਈ 14,103 ਖਾਲਾਂ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ, ਜਿਸ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਅਸੀਂ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ। ਇਹ ਪਹਿਲਾਂ 20 ਸਾਲ ਪਹਿਲਾਂ ਪਾਣੀ ਸਾਡੇ ਨਹੀਂ ਲੱਗਦਾ ਸੀ। ਹੁਣ ਪਾਣੀ ਸਾਡੇ ਪਾਈਪਾਂ ਰਾਹੀਂ ਬਹੁਤ ਵਧੀਆ ਆਉਂਦਾ ਤੇ ਮੋਟਰਾਂ ਬੰਦ ਹੋ ਚੁੱਕੀਆਂ ਨੇ।
ਇਹ ਪਹਿਲਾਂ ਦੋ ਤਿੰਨ ਘਰਾਂ ਨੂੰ ਪਾਣੀ ਲੱਗਦਾ ਸੀਗਾ ਜਦੋਂ ਕੱਚਾ ਸੀਗਾ ਇਹ। ਪਹਿਲਾਂ ਪਾਣੀ ਆਉਂਦਾ ਹੀ ਨਹੀਂ ਸੀਗਾ, ਕਹਿਣ ਦਾ ਭਾਵ। ਜਿੱਦਣ ਦਾ ਇਹ ਪੱਕਾ ਹੋਇਆ ਜੀ, ਪੈਪ ਦੱਬੇ ਗਏ ਨੇ, ਉਦਣ ਦਾ ਸਾਰੇ ਖੇਤਾਂ ਨੂੰ ਪਾਣੀ 100, 200, 250 ਕਿੱਲੇ ਤੱਕ ਪਾਣੀ ਜਾਣ ਲੱਗ ਗਿਆ ਜੀ, ਜਿੱਦਣ ਦੇ ਪੈਪ ਦੱਬੇ ਨੇ। ਭਗਵੰਤ ਮਾਨ ਜੀ ਨੇ ਇਹ ਬਹੁਤ ਵਧੀਆ ਸਕੀਮ ਕਰੀ ਹੈ ਜੀ, ਸਾਡੇ ਵਾਸਤੇ ਬਹੁਤ ਫਾਇਦੇਮੰਦ ਹੈ ਜੀ।
ਕਰਦੇ ਹੋਏ ਚੱਲ ਰਿਹਾ। ਅਸੀਂ ਜਦੋਂ ਦੇ ਲੱਗੇ ਹਾਂ, ਸਾਡਾ ਪਰਿਵਾਰ ਵੱਧਦਾ ਪਿਆ, ਕਿਉਂਕਿ ਸਾਡੇ ਕੰਮ ਵੇਖ ਕੇ ਹਰੇਕ ਨਾਲ ਜੁੜਨਾ ਚਾਹੁੰਦਾ ਤੇ ਜੁੜ ਰਿਹਾ ਵਾ। ਹੁਣ ਅੱਜ ਅਮਰ ਕੁਮਾਰ ਸੋਨੂ ਜੀ ਨੂੰ ਅਸੀਂ ਰਾਸ਼ਟਰੀ ਅਧਿਅਕਸ਼ ਯੂਥ ਵਿੰਗ ਦੀ ਇੱਕ ਉਪਾਧੀ ਦਿੱਤੀ ਹੈ। ਅਸੀਂ ਬੜੀ ਆਸ ਤੇ ਉਮੀਦ ਕਰਦੇ ਹਾਂ ਕਿ ਇਹ ਜਿਹੜੀ ਇਹਨੂੰ ਜ਼ਿੰਮੇਵਾਰੀ ਦਿੱਤੀ ਹੈ, ਬਹੁਤ ਬਖੂਬੀ ਨਿਭਾਊਗਾ ਇਹ। ਸਾਡਾ ਸਭ ਤੋਂ ਪਹਿਲਾਂ ਗਊ ਗਰੀਬ ਦੀ ਸੇਵਾ, ਜਿਹੜਾ ਸਾਡਾ ਸੰਗਠਨ ਆ, ਸਭ ਤੋਂ ਪਹਿਲਾਂ ਗਊ ਮਾਤਾ ਦੀ ਜਿਹੜੀ ਸੇਵਾ ਸਾਡੀ, ਤੁਸੀਂ ਕੁਛ ਸਮੇਂ ਪਹਿਲਾਂ ਦੇਖਿਆ ਵਾ ਕਿ ਜਿਵੇਂ ਕਿ ਗਊਆਂ ਨੂੰ ਕੱਟਣ ਵਾਸਤੇ ਤੋਂ ਟਰੱਕ ਭਰ ਕੇ ਲੈ ਕੇ ਜਾਂਦੇ ਬੁੱਚੜਖਾਨੇ ਦੇ ਵਿੱਚ। ਸਭ ਤੋਂ ਪਹਿਲਾਂ ਜਿਹੜਾ ਸਾਡਾ ਸੰਗਠਨ ਆ, ਇਸੇ ਚੀਜ਼ 'ਤੇ ਨਿਗਾਹ ਰੱਖਦਾ ਕਿ ਜਿੰਨੀ ਗਾਵਾਂ ਬਚਾ ਸਕਦੇ ਹੋਈਏ ਅਸੀਂ ਬਚਾਈਏ। ਕੋਈ ਅਸੀਂ ਦਿਨ ਜਾਂ ਕੋਈ ਰਾਤ ਅਸੀਂ ਦੇਖਦੇ ਨਹੀਂ, ਜਦੋਂ ਸਾਨੂੰ ਕੋਈ ਕੋਲ ਆਉਂਦੀ ਹੈ, ਅਸੀਂ ਸਭ ਤੋਂ ਪਹਿਲਾਂ ਸਾਡੀ ਗਊ ਮਾਤਾ ਦੀ ਜਿਹੜੀ ਸੇਵਾ ਅਸੀਂ ਉਹ ਨਿਭਾਉਂਦੇ ਹਾਂ। ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜੀ ਵੀ ਕੋਈ ਛਵੀ ਖਰਾਬ ਕਰਦਾ ਸਾਡੇ ਸੰਗਠਨ ਨੂੰ, ਅਸੀਂ ਉਹਦੇ ਤੋਂ ਪਹਿਲੇ ਹੀ ਪਾਸੇ ਕਰ ਦਿੰਦੇ ਉਸ ਬੰਦੇ ਨੂੰ, ਕਿਉਂਕਿ ਦੇਖੋ, ਜਿਹੜਾ ਸੰਗਠਨ ਆ ਉਹ ਇੱਕ ਬਿਲਕੁਲ ਸਾਫ਼ ਤੇ ਸੁਥਰਾ ਕੰਮ ਕਰਦਾ। ਇਹਦੇ 'ਚ ਮੰਨ ਲਓ ਜੇ ਕੋਈ ਬੰਦਾ ਕੋਈ ਗਲਤ ਕੰਮ ਕਰੂਗਾ, ਉਹਦੀ ਸੰਗਠਨ ਕੋਈ ਜ਼ਿੰਮੇਵਾਰੀ ਨਹੀਂ ਲਊਗਾ, ਉਹਨੂੰ ਪਹਿਲੇ ਪਾਸੇ ਕਰ ਦਿੱਤਾ। ਕਹਿਣ ਦੇ ਵਿੱਚ ਸਾਡੀ ਇਹ ਗੱਲ ਹੈ। ਅਪੀਲ ਸਾਡੀ ਇਹੀ ਆ, ਸਾਡੇ ਸਾਰੇ ਸਨਾਤਨੀਆਂ ਨੂੰ, ਸਾਰੇ ਭੈਣ ਭਰਾਵਾਂ ਨੂੰ ਸਾਡੀ ਅਪੀਲ ਹੈ ਕਿ ਜਿੰਨਾ ਵੱਧ ਤੋਂ ਵੱਧ ਹੋ ਸਕਿਆ ਤੇ ਆਪਦੇ ਧਰਮ ਨਾਲ ਜੁੜੋ, ਨਾ ਕਿ ਤੁਸੀਂ ਦੇਖੋ ਕੀ ਹੋਣਾ ਜਿਹੜੇ ਦਿਨ ਆਉਂਦੇ ਪਏ ਆ, ਸਮਝ ਲਓ ਲੋਕੀ ਆਪਦੇ ਧਰਮ ਛੱਡ ਕੇ ਦੂਜੇ ਧਰਮਾਂ ਦੇ ਵਿੱਚ ਜਾ ਰਹੇ ਆ। ਸਾਡੀ ਉਹਨਾਂ ਸਭ ਨੂੰ ਅਪੀਲ ਹੈ ਕਿ ਘਰ ਵਾਪਸੀ ਕਰੋ ਤੇ ਆਪਦੇ ਧਰਮ ਨਾਲ ਜੁੜੋ ਤੇ ਪ੍ਰਚਾਰ ਕਰੋ।
ਮੈਂ ਰਿੰਕੂ ਦੇਵਾ ਜੀ, ਸੰਸਥਾਪਕ ਚਿੰਤਪੁਰਨੀ ਮੰਦਿਰ ਜੀਰਾ, ਵਿਸ਼ਵ ਹਿੰਦੂ ਸ਼ਕਤੀ ਤੋਂ ਰਾਸ਼ਟਰੀ ਚੇਅਰਮੈਨ। ਅੱਜ ਅਸੀਂ MOGA ਦੇ ਵਿੱਚ ਸ਼੍ਰੀ ਜੋਗਿੰਦਰਪਾਲ ਸ਼ਰਮਾ ਜੀ ਦੀ ਅਧਿਅਕਸ਼ਤਾ, ਸਾਡੇ ਧਰਮ ਗੁਰੂ ਪੰਡਿਤ ਰਜੇਸ਼ ਗੌੜ ਜੀ, ਸੋਨੂ ਜੀ ਨੂੰ ਅਸੀਂ ਅੱਜ ਸਲਾਹ ਮਸ਼ਵਰਾ ਕਰਕੇ ਸਾਨੂੰ ਆਪਣੇ ਸੰਗਠਨ ਵਾਸਤੇ ਬਹੁਤ ਵਧੀਆ ਜੋ ਧਰਮ ਨੂੰ ਮੰਨਣ ਵਾਲੇ ਇਨਸਾਨ ਹੈ, ਉਹਨਾਂ ਦੀ ਜ਼ਰੂਰਤ ਹੈ। ਅਸੀਂ ਵੱਧ ਤੋਂ ਵੱਧ ਜੁੜ ਰਹੇ ਹਾਂ। ਅੱਜ ਦਾ ਜਿਹੜਾ ਪ੍ਰੋਗਰਾਮ ਕੀਤਾ ਸੀ, ਉਹ ਅਸੀਂ ਸੋਨੂ ਜੀ ਨੂੰ ਅੱਜ ਯੂਥ ਦਾ ਰਾਸ਼ਟਰੀ ਪ੍ਰਧਾਨ ਲਗਾਇਆ ਔਰ ਸਾਨੂੰ ਆਸ ਹੈ ਕਿ ਸੋਨੂ ਜੀ ਇਸ ਸੰਗਠਨ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਸਮਾਜ ਸੇਵਾ ਕਰਕੇ, ਧਰਮ ਦਾ ਪ੍ਰਚਾਰ ਕਰਕੇ, ਲੋਕਾਂ ਨੂੰ ਵਧੀਆ ਸਿੱਖਿਆ ਦੇ ਕੇ ਸਾਡੇ ਸੰਗਠਨ ਨਾਲ ਜੋੜਨਗੇ। ਔਰ ਸਾਡਾ ਕੰਮ ਹੀ ਸੰਗਠਨ ਦਾ ਇੱਕੋ ਹੀ ਹੈ ਕਿ ਅਸੀਂ ਆਪਣੇ ਧਰਮ ਦਾ ਪ੍ਰਚਾਰ ਕਰਨਾ, ਗਊ ਗਰੀਬ ਦੀ ਰੱਖਿਆ ਕਰਨੀ ਹੈ, ਆਪਣੇ ਦੇਵੀ ਦੇਵਤਿਆਂ ਦਾ, ਆਪਣੇ ਮੰਦਰਾਂ ਦਾ, ਆਪਣੇ ਸਨਾਤਨ ਦਾ ਜਿੱਥੇ ਜਿੱਥੇ ਵੀ ਅਪਮਾਨ ਹੋ ਰਿਹਾ ਉਸ ਨੂੰ ਰੋਕਣ ਵਾਸਤੇ ਅਸੀਂ ਇਸ ਸੰਗਠਨ ਦੇ ਵਿੱਚ ਇੱਕ ਮੁੱਠ ਹੋ ਕੇ ਕੰਮ ਕਰਦੇ ਪਏ ਹਾਂ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਬਿਲਕੁਲ ਤਨੋਂ ਮਨੋਂ ਧਨੋਂ ਅਸੀਂ ਆਪਣੇ ਸੰਗਠਨ ਨੂੰ ਹੋਰ ਮਜ਼ਬੂਤ ਕਰਕੇ ਆਪਣੇ ਦੇਸ਼ ਲਈ, ਆਪਣੇ punjab ਲਈ, ਆਪਣੇ ਧਰਮ ਲਈ, ਹਿੰਦੂ ਧਰਮ ਲਈ, ਸਨਾਤਨ ਲਈ ਅਸੀਂ ਵੱਧ ਚੜ੍ਹ ਕੇ ਹਿੱਸਾ ਲੈਂਦੇ ਰਵਾਂਗੇ। ਔਰ ਜਿੱਥੇ ਵੀ ਸਾਡੇ ਧਰਮ ਦਾ ਅਪਮਾਨ ਹੋਏਗਾ, ਅਸੀਂ ਵੱਧ ਚੜ੍ਹ ਕੇ ਹਿੱਸਾ ਲੈ ਕੇ ਆਪਣੇ ਧਰਮ ਦਾ ਬਚਾਅ ਕਰਾਂਗੇ ਔਰ ਅੱਗੇ ਵਧਾਂਗੇ। ਵਿਪਤਾ ਪੈਣ ਦਾ ਕਾਰਨ ਇਹ ਹੈ ਜੀ ਕਿ ਸਾਡੀ ਏਕਤਾ, ਜਿੰਨਾ ਚਿਰ ਕਹਿੰਦੇ ਆ ਕਿ ਜਿੰਨਾ ਚਿਰ ਨੀਂਹ ਨਾ ਪੱਕੀ ਹੋਵੇ, ਓਨਾ ਚਿਰ ਉੱਪਰ ਅਸੀਂ ਮਕਾਨ, ਝੁੱਗੀ, ਕੋਠੀ ਨਹੀਂ ਉਸਾਰ ਸਕਦੇ। ਸਾਡੇ ਸੰਗਠਨ ਦੇ ਵਿੱਚ ਸਾਡੇ ਜਿਹੜੇ ਰਾਸ਼ਟਰੀ ਸੰਚਾਲਕ ਹੈ ਸ਼੍ਰੀ ਰਾਹੁਲ ਜੀ, ਉਹ ਬਾਹਰ ਬੈਠੇ ਆ, ਉਹ ਸਾਨੂੰ ਉੱਥੋਂ ਆਪਣੇ ਤਰੀਕੇ ਦੇ ਨਾਲ ਗਾਈਡ ਕਰਦੇ ਪਏ ਆ ਬੜੇ ਵਧੀਆ ਤਰੀਕੇ ਨਾਲ। ਇੱਥੇ ਸਾਡੇ ਰਾਸ਼ਟਰੀ ਪ੍ਰਧਾਨ ਜੋਗਿੰਦਰ ਸ਼ਰਮਾ ਜੀ, ਪੰਡਤ ਰਜੇਸ਼ ਗੌੜ ਜੀ, ਕਿਉਂਕਿ ਇਹਨਾਂ ਨੂੰ ਵੀ ਬਹੁਤ ਗਿਆਨ ਹੈ ਧਰਮ ਦਾ ਔਰ ਸਾਡੇ ਇਹ ਵੀ ਪੰਡਤ ਜੀ ਨੇ। ਔਰ ਮੈਂ 30 ਸਾਲ ਤੋਂ ਮਾਂ ਚਿੰਤਪੁਰਨੀ ਮੰਦਿਰ ਜੀਰਾ ਦੀ ਸੇਵਾ ਕਰ ਰਿਹਾ। ਵੱਖ-ਵੱਖ ਸਮਾਜਿਕ ਮੁੱਦਿਆਂ 'ਤੇ ਮੈਂ ਪਲ ਪਲ 'ਤੇ ਹਰ ਇੱਕ ਮੁੱਦੇ 'ਤੇ ਗੱਲਬਾਤ ਕਰਦਾ ਰਹਿੰਦਾ। ਔਰ ਮੈਨੂੰ ਆਸ ਨਹੀਂ, ਮੈਨੂੰ ਉਮੀਦ ਹੈ ਕਿ ਸੰਗਠਨ ਜਦੋਂ ਮਜ਼ਬੂਤ ਹੁੰਦਾ ਤੇ ਉਹਦਾ ਮਜ਼ਬੂਤ ਹੋਣ ਦਾ ਕਾਰਨ ਇਹੀ ਹੁੰਦਾ ਕਿ ਉਹਦੀ ਨੀਂਹ ਪੱਕੀ ਹੁੰਦੀ ਹੈ। ਸਾਡਾ ਮੁੱਦਾ ਹੀ ਇੱਕ ਹੈ, ਅਸੀਂ ਨਾ ਪੈਸਾ ਵੇਖਣਾ, ਨਾ ਅਸੀਂ ਕੋਈ ਨਸ਼ਾ ਪੱਤਾ ਵੇਖਣਾ, ਅਸੀਂ ਕੁਛ ਨਹੀਂ ਵੇਖਣਾ। ਅਸੀਂ ਤਾਂ ਇਹ ਵੇਖਣਾ ਕਿ ਸਾਡੇ ਧਰਮ ਦੀ ਸੇਵਾ ਕਿਵੇਂ, ਕਦੋਂ ਅਤੇ ਕਿੱਥੇ ਹੋ ਸਕਦੀ ਹੈ। ਅਸੀਂ ਉਹ ਕਰਨ ਵਾਸਤੇ ਆਪਣਾ ਸੰਗਠਨ ਮਜ਼ਬੂਤ ਕਰਦੇ ਹਾਂ। ਔਰ ਨੌਜਵਾਨ ਪੀੜ੍ਹੀ ਨੂੰ ਵੀ ਪਤਾ ਹੈ ਕਿ ਕੋਈ ਸੰਗਠਨ ਨਾਲ ਜੁੜਾਂਗੇ ਸੋਚ ਸਮਝ ਕੇ, ਜਿਹੜਾ ਸੰਗਠਨ ਮਜ਼ਬੂਤ ਹੋਏਗਾ। ਔਰ ਸਾਡੇ ਜਿਹੜੇ ਚਾਰੇ ਪਿੱਲਰ ਨੇ ਇਸ ਵੇਲੇ, ਚਾਰੇ ਦੇ ਚਾਰੇ ਪਿੱਲਰ ਬਹੁਤ ਮਜ਼ਬੂਤ ਨੇ ਔਰ ਅਸੀਂ ਇਸ ਪਿੱਲਰਾਂ ਦੇ ਸਹਾਰੇ 'ਤੇ ਬਹੁਤ ਵਧੀਆ ਧਰਮ ਦੀ ਮੰਜ਼ਿਲ ਨੂੰ ਉਸਾਰਾਂਗੇ ਔਰ ਉਹਦੇ ਵਿੱਚ ਇਸ ਮਕਾਨ ਬਣਾ ਕੇ ਆਪਣੇ ਹਿੰਦੂ ਧਰਮ ਦਾ ਪ੍ਰਚਾਰ ਕਰਕੇ ਇਕੱਠੇ ਕਰਾਂਗੇ ਸਾਰਿਆਂ ਨੂੰ ਅਸੀਂ। ਦੇਖੋ ਜੀ, ਗੱਲ ਇਹ ਹੈ ਕਿ ਪਰਮਾਤਮਾ ਕਿਰਪਾ ਕਰੇ, ਰਾਮ ਜੀ ਕਿਰਪਾ ਕਰਨ। ਜੇ ਲੜਕੇ ਦੇ ਦਿਲ ਦੇ ਵਿੱਚ ਭਾਵਨਾ ਆਈ ਹੈ ਕਿ ਮੈਂ ਧਰਮ ਦੀ ਸੇਵਾ ਕਰਨੀ ਹੈ, ਸਮਾਜ ਦੀ ਸੇਵਾ ਕਰਨੀ ਹੈ, ਬਸ ਇੱਕੋ ਚੀਜ਼ ਕਹੂੰਗਾ ਇਹਨੂੰ ਵੀ ਔਰ ਸਾਰਿਆਂ ਨੂੰ ਇੱਕੋ ਗੱਲ ਕਹੂੰਗਾ ਕਿ ਜੇ ਸਾਡਾ ਟਾਰਗੇਟ ਧਰਮ ਹੈ ਤੇ ਫਿਰ ਅਸੀਂ ਆਪਣੇ ਧਰਮ ਨੂੰ ਤੋਂ ਬਗੈਰ ਹੋਰ ਕੁਝ ਨਹੀਂ ਸੋਚਣਾ, ਅੱਗੇ ਵਧਾਂਗੇ। ਰਾਮ ਜੀ ਸਾਨੂੰ ਸ਼ਕਤੀ ਦੇਣ, ਮਹਾਰਾਣੀ ਸਾਨੂੰ ਸ਼ਕਤੀ ਦੇਵੇ, ਅਸੀਂ ਆਪਣੇ ਧਰਮ ਦਾ ਪ੍ਰਚਾਰ ਬਾਖੂਬੀ ਬਗੈਰ ਕਿਸੇ ਲਾਲਚ ਤੋਂ ਕਰਾਂਗੇ। ਮੈਂ ਸਭ ਨੂੰ ਇੱਕੋ ਬੇਨਤੀ ਕਰਦਾ ਕਿ ਅਸੀਂ ਰੋਟੀਆਂ ਨਹੀਂ ਸੇਕਣੀਆਂ। ਜਿਸ ਤਰ੍ਹਾਂ ਰਾਮ ਰਾਜ ਸੀ, ਉਦੋਂ ਵੀ ਰਾਵਣ ਸੀ, ਕੁੰਭਕਰਨ ਸੀ, ਸਾਰੇ ਸੀ। ਉਹ ਇਹ ਹੁੰਦਾ ਆਇਆ ਜੀ, ਇਹ ਸਦੀਆਂ ਤੋਂ ਹੁੰਦਾ ਆਇਆ। ਹਰ ਧਰਮ ਦੇ ਵਿੱਚ ਇਹ ਕੁਛ ਨਾ ਕੁਛ ਹੁੰਦਾ ਆਇਆ, ਹੁਣ ਵੀ ਹੋਏਗਾ, ਅੱਗੇ ਵੀ ਹੁੰਦਾ ਰਹੇਗਾ। ਲੇਕਿਨ ਅਸੀਂ ਇਹਨਾਂ ਚੀਜ਼ਾਂ ਨੂੰ ਪਿੱਛੇ ਕਰਕੇ ਆਪਣੇ ਧਰਮ ਦੇ ਵੱਲ ਵੇਖਦੇ ਹੋਏ, ਆਪਣੇ ਦੇਵੀ ਦੇਵਤਿਆਂ ਵੱਲ ਆਸ਼ੀਰਵਾਦ ਲੈਂਦੇ ਹੋਏ, ਅਸੀਂ ਆਪਣੇ ਸੰਗਠਨ ਦਾ ਔਰ ਆਪਣੇ ਧਰਮ ਦਾ, ਹਿੰਦੂਤਵ ਦਾ, ਰਾਮ ਦਾ, ਰਹੀਮ ਦਾ ਅਸੀਂ ਪ੍ਰਚਾਰ ਕਰਨਾ। ਇਸ ਤੋਂ ਵੱਧ ਮੈਂ ਤੁਹਾਨੂੰ ਇੱਕੋ ਬੇਨਤੀ ਕਰੂੰਗਾ ਕਿ ਤੁਹਾਡੇ ਸੋਸ਼ਲ ਮੀਡੀਆ ਰਾਹੀਂ ਮੈਂ ਜਿੱਥੇ ਜਿੱਥੇ ਵੀ ਇਹ ਖਬਰ ਜਾਏਗੀ, ਮੈਂ ਸਾਰੇ ਹਿੰਦੂਆਂ ਨੂੰ ਇੱਕੋ ਬੇਨਤੀ ਕਰਦਾ ਕਿ ਆਪਾਂ ਇੱਕ ਮੁੱਠ ਹੋਈਏ। ਜਿੰਨਾ ਚਿਰ ਆਪਾਂ ਇੱਕ ਮੁੱਠ ਨਹੀਂ ਹੁੰਦੇ, ਆਪਾਂ ਆਪਣੇ ਧਰਮ ਦੀ ਔਰ ਆਪਣੇ ਦੇਸ਼ ਦੀ ਰੱਖਿਆ ਨਹੀਂ ਕਰ ਸਕਦੇ। ਸੋ ਬੇਨਤੀ ਹੈ ਕਿ ਉਹਦਾ ਰਿਜ਼ਲਟ ਕੀ ਹੈ, ਅਸੀਂ ਬੰਗਲਾਦੇਸ਼ 'ਚ ਵੇਖ ਚੁੱਕੇ ਹਾਂ, ਯੂਪੀ 'ਚ ਵੇਖ ਚੁੱਕੇ ਹਾਂ, ਔਰ ਮੈਂ ਨਹੀਂ ਚਾਹੁੰਦਾ ਕਿ punjab ਦੇ ਵਿੱਚ ਵੀ ਆਉਣ ਵਾਲੇ ਸਮੇਂ ਵਿੱਚ ਸਾਨੂੰ ਇਹ ਕੁਛ ਵੇਖਣਾ ਪਵੇ। ਇਸ ਕਰਕੇ ਸਾਰੇ ਹਿੰਦੂ ਆਪਾਂ ਭਰਾ ਇਕੱਠੇ ਹੋਈਏ, ਕਿਉਂਕਿ ਇੱਕੋ ਗੱਲ ਕਹੂੰਗਾ ਕਿ ਜਿੰਨਾ ਚਿਰ ਅਸੀਂ ਇਕੱਠੇ ਹੋ ਕੇ ਇੱਕ ਮੁੱਠ ਨਹੀਂ ਹੁੰਦੇ, ਸਾਨੂੰ ਓਨਾ ਚਿਰ ਕੋਈ ਨਾ ਕੋਈ ਤੋੜਦਾ ਰਹੇਗਾ ਕਿਸੇ ਨਾ ਕਿਸੇ ਤਰੀਕੇ ਨਾਲ।
ਅਮਰ ਕੁਮਾਰ ਸੋਨੂ। ਹਾਂਜੀ, ਇਹ ਪਾਰਟੀ ਜਿਹੜੀ ਵਿਸ਼ਵ ਹਿੰਦੂ ਸ਼ਕਤੀ ਸੰਗਠਨ, ਜੋ ਕਿ ਰਾਸ਼ਟਰੀ ਅਧਿਅਕਸ਼ ਜੋਗਿੰਦਰਪਾਲ ਸ਼ਰਮਾ ਜੀ, ਇਹਨਾਂ ਨੇ ਅੱਜ ਮੈਨੂੰ ਰਾਸ਼ਟਰੀ ਅਧਿਅਕਸ਼ ਦਾ ਅਹੁਦਾ ਦਿੱਤਾ ਜੀ ਯੂਥ ਦਾ, ਕਿ ਜੋ ਵੀ ਇਹਨਾਂ ਦੇ ਪਾਰਟੀ ਮੈਨੂੰ ਕੰਮ ਕਹੂਗੀ ਤੇ ਮੈਂ ਉਹ ਕੰਮ ਕਰਨ ਨੂੰ ਤਿਆਰ ਹਾਂ। ਪਹਿਲਾਂ ਜੋ ਪਾਰਟੀ ਸੀਗਾ, ਹੁਣ ਉਹਦੇ 'ਚ ਮੈਨੂੰ ਨਹੀਂ ਠੀਕ ਲੱਗਿਆ। ਆਹ ਪਾਰਟੀ 'ਚ ਮੈਨੂੰ ਹੁਣ ਜਿੰਨਾ ਵੀ ਕੰਮ ਕਹਿਣਗੇ, ਮੈਂ ਮਹੀਨੇ 2 ਮਹੀਨੇ ਦੇ ਵਿੱਚ ਘੱਟੋ ਘੱਟ 100 ਤੋਂ 200 ਬੰਦਾ ਜੋੜ ਜੋੜ ਕੇ ਦਿਖਾਊਂਗਾ ਜੀ। ਸੇਵਾਵਾਂ ਆਹੀ, ਗਊ ਦੀ ਸੇਵਾ ਕਰਨੀ, ਹਿੰਦੂ ਸਮਾਜ ਸੇਵਾ ਕਰਨੀ, ਹਾਂ ਵੀ ਜੋ ਵੀ ਗੱਲ ਆ ਸਾਰੇ ਚੰਗੇ ਵਾਸਤੇ, ਧਰਮ ਦਾ ਪ੍ਰਚਾਰ।
ਸਮਾਜ ਸੇਵਾ, ਧਰਮ ਦੀ ਰੱਖਿਆ,
ਜਿੰਨੇ ਵੀ ਨੌਜਵਾਨ ਪੀੜ੍ਹੀ ਆ, ਸਾਰਿਆਂ ਨੂੰ ਇਹੀ ਕਵਾਂਗੇ ਕਿ ਹਾਂ ਵੀ ਸਾਡੇ ਨਾਲ ਜੁੜੋ, ਕਿ ਹਾਂ ਵੀ ਧਰਮ ਰੱਖਿਆ ਕਰੋ, ਗਊ ਸੇਵਾ ਕਰੋ, ਸਾਰਿਆਂ ਨਾਲ ਜੋੜਾਂਗੇ ਅਸੀਂ ਅਤੇ ਇਹਦੇ ਨਾਲ ਸਾਰੇ ਜਿਹੜੇ ਯੂਥ ਆ ਅਤੇ ਅਸੀਂ ਹਾਂ ਜੋੜਾਂਗੇ ਨਾਲ।
ਧਰਮ ਦਾ ਪ੍ਰਚਾਰ ਕਰਨਾ।